ਤੂੰ ਮਾਰ ਕੁਰਬਾਨ, ਤੂੰ ਕੁਰਬਾਨ ਮਾਰ, ਮਾਰ, ਮਾਰ ਕੁਰਬਾਨ।
ਬੀਤੇ ਦਿਨੀ ਮੋਹਾਲੀ ਜ਼ਿਲ੍ਹੇ ਦੇ ਪਿੰਡ ਮੀਆਂਪੁਰ ਚੰਗਰ ਦਾ ਜ਼ਮੀਨੀ ਵਿਵਾਦ ਖੂਨੀ ਜੰਗ ਦਾ ਰੂਪ ਧਾਰਨ ਕਰ ਗਿਆ ਹੈ। ਦੱਸ ਦਿੰਦੇ ਹਾਂ, ਇੱਕ ਧਿਰ ਦੇ ਕਿਸਾਨ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਸੀ ਕਿ ਕੁਝ ਬੰਦੇ ਸਾਡੀ ਪਈ ਜ਼ਮੀਨ ਦੇ ਵਿੱਚ ਕਬਜ਼ਾ ਕਰ ਰਹੇ ਨੇ, ਪਰ ਜਦੋਂ ਉਹ ਰੋਕਣ ਵਾਸਤੇ ਜਾਂਦਾ ਹੈ ਤਾਂ ਦੂਜੀ ਧਿਰ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਅਸੀਂ 2 ਤੋਂ 2.5 ਸਾਲ ਪਹਿਲਾਂ ਇਸ ਦੇ ਵਿੱਚੋਂ ਹਿੱਸੇ ਖਰੀਦੇ ਹੋਏ ਨੇ। ਤਾਂ ਜਦੋਂ ਦੋਨਾਂ ਦੇ ਵਿੱਚ ਕਾਫੀ ਮਾਮਲਾ ਵਿਵਾਦ ਵੱਧ ਜਾਂਦਾ ਹੈ ਤਾਂ ਦੋਨੇ ਧਿਰਾਂ ਆਪਸ ਦੇ ਵਿੱਚ ਝੜਪ ਜਾਂਦੀਆਂ ਨੇ, ਜਿਸ ਤੋਂ ਬਾਅਦ ਦੋਨੇ ਧਿਰਾਂ ਦੇ ਪਾਸੇ ਤੋਂ ਜਿਹੜੇ ਬੰਦੇ ਨੇ ਜ਼ਖਮੀ ਹੋ ਜਾਂਦੇ ਨੇ, ਜੋ ਕਿ ਹੁਣ ਕੁਰਾਲੀ ਦੇ ਹਸਪਤਾਲ ਦੇ ਵਿੱਚ ਦਾਖਲ ਨੇ। ਤਾਂ ਇਸ ਨੂੰ ਲੈ ਕੇ ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਕੀ ਨਾਮ ਹੈ ਤੁਹਾਡਾ ਜੀ?
ਸੱਜਣ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਜੀ?
ਮੀਆਂਪੁਰ ਚੰਗਰ ਜੀ।
ਕੀ ਹੋਇਆ ਕੀ ਅੱਜ ਤੁਸੀਂ ਹਸਪੀਟਲ ਦੇ ਵਿੱਚ ਐਡਮਿਟ ਹੋਏ ਹੋਏ ਹੋ?
ਸਾਡਾ ਨਾ ਜੀ ਕੱਲ 3:30 ਵਜੇ ਜੀ, ਸਾਡਾ ਜੀ ਕੋਰਟ ਤੇ ਦੋ ਵਕੀਲ ਆਏ ਤੇ ਜੀ।
ਜੀ।
ਉਹ ਵਕੀਲ ਸਾਹਿਬ ਕਹਿੰਦੇ ਵੀ ਜਿਹੜੀ ਤੇਰੀ ਜ਼ਮੀਨ ਦੀ ਆਪਣਾ ਸਟੇ ਕਰਾਈ ਵੀ ਉਹਦਾ ਸਾਨੂੰ ਉਹ ਦਿਖਾ ਜੀ ਵੀ ਜ਼ਮੀਨ ਕਿੱਥੇ। ਮੈਂ ਉਹਨੂੰ ਜ਼ਮੀਨ ਵੀ ਲੈ ਕੇ ਗਿਆ ਤਾ ਜੀ। ਇਹਨੂੰ ਡੇਢ ਕੁ ਮਹੀਨਾ ਪਹਿਲਾਂ ਸਟੇ ਕਰਾਈ ਦੀ ਜ਼ਮੀਨ ਨੂੰ ਜੀ। ਉਹ ਪੁਲਿਸ ਵਾਲੇ ਵਿਚਾਰਿਆਂ ਦੀ ਬੱਸ ਦੀ ਗੱਲ ਨਹੀਂ। ਫਿਰ ਮੈਂ ਜਦ ਉੱਥੇ ਉਹ ਪਿੱਲਰ ਜੇ ਖੜੇ ਕਰਦੇ, ਮੈਂ ਕਿਹਾ ਵੀ ਆਹ ਪਿੱਲਰ ਕਾਹਦੇ ਖੜੇ ਕਰਦੇ? ਮੈਂ ਮਾੜਾ ਜਿਹਾ ਹੱਥ ਲਾਇਆ, ਪਿੱਲਰ ਗਿਰ ਗਿਆ ਜੀ।
ਤੁਹਾਡੀ ਆਪਣੀ ਜ਼ਮੀਨ ਸੀ ਪਿੱਲਰ?
ਮੇਰੀ ਆਪਣੀ ਜ਼ਮੀਨ ਸੀ ਜੀ।
ਜੀ।
ਸਾਡੀ ਆਪਣੀ ਜ਼ਮੀਨ ਜੀ, ਉੱਥੇ ਨਾ ਕੁੱਲ ਜ਼ਮੀਨ 88 ਕਨਾਲ ਹੈ ਜੀ। ਜਿਹਦੇ ਵਿੱਚ ਤੇ ਜਿਹੜੇ ਮੇਰੇ ਤਾਏ ਚਾਚੇ ਦੇ ਮੁੰਡੇ ਹੈ, 33 ਕਨਾਲ ਵੇਚਤੀ ਜੀ।
ਜੀ।
ਜਿਹੜੀ ਹੁਣ ਸਾਡੀ ਜ਼ਮੀਨ ਹੈ ਜੀ, ਮੈਂ ਲਾਭ ਸਿੰਘ ਦਾ ਲੜਕਾ ਜੀ। ਲਾਭ ਸਿੰਘ ਦੇ ਨਾਂ 22 ਕਨਾਲ ਤੀ ਜੀ, ਉਹ ਸਾਡੇ ਨਾਂ ਕਰਵਾਤੀ ਉਹਨੇ ਜੀ। 22 ਕਨਾਲ ਜੀ ਸੁੱਚਾ ਸਿੰਘ ਦੇ ਪੋਤਿਆਂ ਨਾਂ ਹੈ, ਉਹ ਵੀ ਸਾਡੇ ਨਾਲ ਹੈ। 11 ਕਨਾਲ ਜੀ ਮੇਰੇ ਉਹਦੇ ਨਾਂ ਹੈ ਜੀ, ਆਪਣਾ ਰਘਵੀਰ ਸਿੰਘ ਨਾਂ ਜੀ।
ਜੀ।
ਉਹ 55, 56 ਕਨਾਲ ਜਗ੍ਹਾ ਬਣਦੀ ਜੀ ਇਹ, ਜਿਹੜੀ ਸਾਡੇ ਕੋਲ ਹੈ ਜੀ, ਸਾਡੇ ਨਾਂ ਹੈ, ਜਿਹਦੇ ਉੱਪਰ ਸਟੇ ਲਈ ਅਸੀਂ ਜੀ। ਅਸੀਂ ਉਹ ਸਾਨੂੰ ਕਿਹਾ ਵੀ ਗੇੜਾ ਰੱਖਿਆ ਕਰੋ ਤੁਸੀਂ ਜੀ। ਜਿਹੜੇ ਕੰਪਨੀ ਵਾਲੇ ਜੀ ਐ ਨਾ, ਇੱਕ ਨਾ ਮਤਲਬ ਨਿਹੰਗ ਸਿੰਘ ਰੱਖੇ ਹੋਏ ਆਪਣੇ ਕੋਲ ਤਿੰਨ ਚਾਰ ਬੰਦੇ ਜੀ, ਉਹ ਐਟ ਏ ਟਾਈਮ ਆਉਂਦੇ ਜੀ। ਜਦ ਕੋਈ ਅਸੀਂ ਜਾਂਦੇ, ਸਾਨੂੰ ਉਹ ਧਮਕੀਆਂ ਦਿੰਦੇ ਵੀ ਮਾਰ ਦੂੰਗਾ, ਕਦੀ ਕਹਿੰਦੇ ਤੇਰਾ ਤੁਹਾਡਾ ਸਿਰ ਵੱਢ ਦੂੰਗਾ, ਕਦੀ ਤੇਰੇ ਬਈ ਕੁਰਬਾਨ ਕਰ ਦੇਣੀ ਢਿੱਡ ਵੱਲ ਨੂੰ ਜੀ। ਕੱਲ੍ਹ ਤਾਂ ਜੀ ਜਦ ਮੈਂ ਉਹਨੂੰ ਹੱਥ ਲਾਇਆ ਜੀ, ਉਹ ਗਿਰ ਗਿਆ ਪਿੱਲਰ ਮਾੜਾ ਜਿਹਾ, ਮੇਰੀ ਜ਼ਮੀਨ ਵਿੱਚ ਇਹ ਪਿੱਲਰ ਤਾ ਜੀ। ਉਹ ਜਦੀ ਮੇਰੇ ਕੋਲ ਕੁੱਦ ਕੇ ਪੈ ਗਏ ਜੀ। ਜਾਂ ਕੁੱਦ ਕੇ ਪੈ ਜਦੋਂ ਉਹਨੇ ਮੇਰਾ ਕੁਰਬਾਨ ਮਾਰੀ ਉਰੇ ਜੀ।
ਜੀ।
ਮੜੀ ਉਹ ਵੱਜੀ ਆ ਨਾਰਮਲੀ ਬਈ ਇੰਚ ਕੇ ਡੂੰਘੀ ਲੰਘੀ ਜੀ ਵਿੱਚ ਨੂੰ। ਜਦੀ ਸਾਡੇ ਮੇਰੀ ਨੂੰਹ ਤੀ ਜੀ ਉੱਥੇ, ਮੇਰੇ ਭਤੀਜੇ ਦੀ ਬਹੂ, ਉਹ ਨਾ ਮੂਵੀ ਬਣਾਉਣ ਲੱਗ ਗਈ ਜੀ ਉਹਨਾਂ ਦੀ। ਫਿਰ ਉਹ ਕਹੀ ਕਹਿੰਦਾ ਤੇਰਾ ਗਾਟਾ ਵੱਢ ਦੂੰਗਾ ਜੀ। ਉਹ ਧਮਕ ਕਹਿੰਦੇ, ਉਹ ਮੈਨੂੰ ਕਹਿੰਦਾ ਖਾਸਾ ਬੋਲਦਾ ਤਾ। ਮੈਂ ਬੋਲੂੰਗਾ ਤਾਂ ਮੈਂ ਐਕਣੇ ਜੀ, ਮੇਰੀ ਜ਼ਮੀਨ ਹੈ, ਮੈਂ ਜ਼ਮੀਨ ਵਿੱਚ ਮਰ ਤਾਂ ਸਕਦਾ ਵੀ ਮੈਂ ਐਕਣ ਨਹੀਂ ਜਾਂਦਾ। ਬਸ ਫਿਰ ਮੈਂ ਜਦੋਂ ਹੋ ਗਿਆ ਕੰਮ ਜੀ, ਫਿਰ ਮੈਂ 4:30 ਵਜੇ ਉਰੇ ਆ ਗਿਆ ਹਸਪਤਾਲ ਜੀ।
ਪੁਲਿਸ ਦੇ ਪਾਸ ਵੀ ਇਨਫੋਰਮ ਕੀਤਾ?
ਪੁਲਿਸ ਕੋਲ ਮੈਂ SHO ਸਾਹਿਬ ਨੂੰ ਕਿਹਾ ਤਾ ਜੀ।
ਮੈਨੂੰ SHO ਸਾਹਿਬ ਨੇ ਜੇਕਰ ਕੋਈ ਰਲੀ ਮਿਲੀ ਹੁੰਦੀ, SHO ਸਾਹਿਬ ਕਹਿੰਦਾ ਬਈ ਤੂੰ ਚੌਂਕੀ ਮਾ ਰਿਪੋਰਟ ਦੇ। ਮੈਂ ਕਿਹਾ ਜੀ ਤੁਹਾਨੂੰ ਅਸੀਂ ਸਟੇ ਦੀ ਕਾਪੀ ਦੇ ਲਈ ਰਿਪੋਰਟ ਦਿੱਤੀ ਵੀ ਤੁਸੀਂ ਹੁਣ ਫੋਨ ਤੇ ਆ ਜਾਓ।
ਜੀ।
ਬਹੁਤ ਇੰਨੀ ਗੱਲ ਕਹਿੰਦੀ, ਸਾਰੇ ਫੋਨ ਕਰਤਾ ਜੀ SHO ਸਾਹਿਬ ਨੇ ਜੀ।
ਮਤਲਬ ਕੋਈ ਕਾਰਵਾਈ ਨਹੀਂ ਹੋਈ ਜੀ?
ਕੋਈ ਕਾਰਵਾਈ ਨਹੀਂ। ਕੱਲ੍ਹ ਪੁਲਿਸ ਵਾਲੇ ਆਏ ਤੇ ਜੀ, ਸਮਾਂ ਉਲਟਾ ਮੈਨੂੰ ਤਾਂ ਕਹਿੰਦੇ, ਕਹਿੰਦਾ ਉਹ ਕਿਉਂ ਪੱਟਿਆ ਜਿਹੜਾ ਪਿੱਲਰ ਹੈ, ਤੂੰ ਕਾਨੂੰਨ ਨੂੰ ਕਿਉਂ ਆਪਣੇ ਅੰਡਰ ਲੈਂਦਾ? ਕਹਿੰਦਾ
ਪਰ ਪਿੱਲਰ ਤਾਂ ਤੁਸੀਂ ਕਹਿੰਦੇ ਤੁਹਾਡੀ ਆਪਣੀ ਜ਼ਮੀਨ ਸੀ ਔਰ ਤੁਹਾਡੇ ਦੁਆਰਾ ਹੀ ਲਾਇਆ ਗਿਆ ਸੀ?
ਹਾਂ ਹਾਂਜੀ, ਹਾਂ, ਪਿੱਲਰ ਸਾਡੀ ਆਪਣੀ ਜ਼ਮੀਨ ਵਿੱਚ ਦਾ ਜੀ।
ਲਾਇਆ।
ਪਿੱਲਰ ਕਿਹਨੇ ਲਾਇਆ? ਉਹ ਅੰਨਾ ਪਿੱਲਰ ਬੋਦਾ ਦਾ ਲੱਗਿਆ ਹੋਇਆ ਜੀ, ਜਦੀ ਟੁੱਟ ਕੇ ਗਿਰ ਗਿਆ ਉਹ। ਬਾਪਾ ਦੀ ਉਹਨਾਂ ਜਾਣ ਕੇ ਕਰਿਆ ਵਾ ਵੀ ਪਿੱਲਰ ਖੜਾ, ਵੀ ਇਹ ਛੇੜੂੰਗਾ ਪਿੱਲਰ ਨੂੰ, ਬਸ ਹੱਥ ਲਾਉਣ ਦੀ ਸਾਰੇ ਗਿਰ ਗਿਆ ਜੀ। ਜਦੀ ਉਹ ਜਿਹੜੇ ਉਹ ਨਿਹੰਗ ਸਿੰਘ ਦਾ ਜੀ ਆਪਣਾ ਬਾਣਾ ਸਿੰਘਾਂ ਵਾਲਾ ਪਾਇਆ ਵਾ ਜੀ, ਵਿੱਚ ਪਤਾ ਨਹੀਂ ਕਿਆ ਜੀ, ਉਹ ਨਾ ਜਦੀ ਆ ਕੇ ਭੱਜ ਗਿਆ ਮੇਰੇ ਪਰ ਬਾਹਰ ਕਰਤਾ।
ਜੀ।
ਅੱਛਾ, ਜਿਹੜੇ ਸਿਕਿਉਰਿਟੀ, ਪਹਿਲਾਂ ਕਹਿੰਦਾ ਮੈਂ ਤੇਰਾ ਗੋਲੀ ਮਾਰ ਦੂੰਗਾ ਜੀ। ਸਿਕਿਉਰਿਟੀ ਵਾਲਿਆਂ ਕੋਲ ਗੋਲ ਰਫਲਾਂ ਹੈ ਜੀ ਉੱਥੇ ਰੱਖੀਆਂ ਵੀਆਂ ਚੋਣ ਜਾਬਤੇ ਦੇ ਵਿੱਚ ਵੀ, ਪਰ ਸਿਕਿਉਰਿਟੀ ਵਾਲੇ ਬੰਦੇ ਬੜੇ ਵਧੀਆ ਜੀ, ਉਹ ਆਪਣੀ ਅੰਦਰ ਤੇ ਗੋਲੀਆਂ ਬਾਹਰ ਨਹੀਂ ਕੱਢਦੇ, ਉਹ ਆਪਣੀ ਝੁੰਗੀ ਵਿੱਚ ਰੱਖਦੇ, ਬਾਹਰ ਡੰਡਿਆਂ ਅਗਲੇ ਘੁੰਮਦੇ।
ਜੀ। ਜੀ।
ਸਿਕਿਉਰਿਟੀ ਵਾਲਾ ਕੋਈ ਨਹੀਂ ਵਿਚਾਰੇ, ਜਿਹੜੇ ਸਿਕਿਉਰਿਟੀ ਵਾਲੇ ਕੱਪੜੇ ਪਾਏ ਦੇ ਉਹ ਕੋਈ ਨਹੀਂ ਆਇਆ।
ਜਿਹੜੀ ਨਿਹੰਗ ਸਿੰਘਾਂ ਦੀ ਗੱਲ ਕਰ ਰਹੇ, ਉਹਨਾਂ ਨੇ ਤੁਹਾਡੇ ਉੱਤੇ ਹਮਲਾ ਕੀਤਾ, ਕਿਸ ਚੀਜ਼ ਨਾਲ ਹਮਲਾ ਕੀਤਾ ਜੀ?
ਉਹਨਾਂ ਕੋਲ ਕੁਰਬਾਨ ਤੀ ਜੀ, ਕੁਰਬਾਨ ਤੀ ਜੀ।
ਹਾਂਜੀ।
ਮੈਂ ਮੂਵੀ ਬਣਾਈ ਵੀ, ਤੁਹਾਨੂੰ ਮੂਵੀ ਪਾ ਦੂੰਗਾ ਜੀ ਉਹਦੀ।
ਜੀ।
ਹਾਂਜੀ ਹਾਂਜੀ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਕਰਦੇ ਹੋ, ਅਪੀਲ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਦੇ ਵੀ ਮੰਗ ਕਰਦੇ ਵੀ ਸਾਡਾ ਇਨਸਾਫ ਮਿਲ ਜੂਗਾ ਸਾਨੂੰ ਜੀ, ਵੀ ਇਹਨਾਂ ਦੇ ਸਾਨੂੰ ਨਿਹੰਗ ਸਿੰਘਾਂ ਦੇ ਵੀ ਖਤਰਾ ਹੈ ਜੀ, ਇਹਦਾ ਹੈ ਉਹ ਗਲਤ ਬੰਦੇ ਜੀ। ਅਸੀਂ ਤਾਂ ਕਬੀਲਦਾਰ ਜੀ, ਨਿਆਣੇ ਵੀ ਪਾਲਣੇ ਜੀ। ਅੱਛਾ ਜੀ, ਇੱਕ ਸਾਡੀ ਜ਼ਮੀਨ ਜਿਹੜੀ ਸਾਡੀ ਉਹ ਛੱਡ ਦਵਾ ਉਹ ਕੰਪਨੀ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਸੁਖਵਿੰਦਰ ਸਿੰਘ ਹੈ।
ਇੱਕ ਲੜਾਈ ਝਗੜੇ ਦਾ ਕੇਸ ਸਾਹਮਣੇ ਆਇਆ ਹੈ, ਕੀ ਕਾਰਨ ਕੀ ਰਿਹਾ ਜੀ?
ਕਾਰਨ ਤਾਂ ਜੀ ਅਸੀਂ ਉੱਥੇ ਜੌਬ ਲੱਗੇ ਹੋਏ ਜੀ ਚਾਰ ਸਿੰਘ।
ਕਿਹੜੀ ਕੰਪਨੀ ਜੀ?
ਇਹ ਆਪਣਾ ਅਮੀਰੀ ਹਿੱਲ ਜੀ।
ਜੀ।
ਹਾਂਜੀ ਹਾਂਜੀ, ਆਹ ਥੋੜ੍ਹੇ ਕੁ ਦਿਨ ਹੋਇਆ ਕੰਮ ਸ਼ੁਰੂ ਹੋਇਆ ਜੀ। ਮਤਲਬ ਜ਼ਮੀਨ 2-2.5 ਸਾਲ ਪਹਿਲਾਂ ਦੇ ਲੈ ਰਹੇ ਆ ਜੀ ਇਹ।
ਜੀ।
ਉਹ ਇਹਨਾਂ ਬੰਦਿਆਂ ਨੇ, ਜਿਹੜਾ ਸਰਪੰਚ ਹੈ ਜੀ ਗੱਜਣ, ਇਹ ਕੱਲ੍ਹ 3 3:30 ਵਜੇ ਇੱਥੇ ਆਇਆ।
ਜੀ।
ਚਲੋ ਆਇਆ ਸੀ, ਉੱਥੇ ਬੈਠੇ ਸੀ। ਚਲੋ ਇਹ ਬੰਦੇ ਆ ਕੇ ਉੱਥੇ ਬੁਰਜੀਆਂ ਬਰਜੀਆਂ ਲੱਗੇ ਤੋੜਨ। ਉਹ ਸਾਡੀ ਡਿਊਟੀ, ਅਸੀਂ ਗਏ ਇਹਨਾਂ ਕੋਲ ਵੀ ਤੁਸੀਂ ਭਾਈ ਇਹ ਕੋਈ ਗਲਤ ਕਰ ਰਹੇ ਹੈ। ਇਹ ਬੰਦੇ ਨੇ ਫਿਰ ਮੈਨੂੰ ਵੀ ਗਾਲਾਂ ਕੱਢੀਆਂ, ਮੇਰੀ ਜਾਤੀ ਪ੍ਰਤੀ ਵੀ ਬੋਲਿਆ, ਮਤਲਬ ਭੱਦੀ ਸ਼ਬਦਾਵਲੀ ਉਹਨੇ ਵਰਤੀ ਬੰਦੇ ਨੇ।
ਜੀ।
ਫਿਰ ਇਹਨੂੰ ਕਿਹਾ ਵੀ ਸਾਡੇ ਸੀਨੀਅਰ ਬੰਦਿਆਂ ਨਾਲ ਗੱਲ ਕਰ ਲੈ ਤੁਸੀਂ।
ਜੀ।
ਇਹ ਬੰਦੇ ਨੇ ਜੀ ਕੁਝ ਵੀ ਕਰਿਆ, ਫਿਰ ਇਹ ਚਲੇ ਗਿਆ, ਦੁਬਾਰੇ ਫੇਰ ਆ ਗਏ ਜੀ ਇਹ। ਹਾਂਜੀ ਹਾਂਜੀ, ਫਿਰ ਇਹਨਾਂ ਨੇ ਮੇਰੇ ਤੇ ਹਮਲਾ ਕਰਿਆ ਜੀ।
ਜੀ।
ਜਿਹੜਾ ਉਹਦੇ ਕੱਪੜਿਆਂ ਦੇ ਖੂਨ ਲੱਗਿਆ ਵਾ, ਕਹਿੰਦਾ ਵੀ ਮੈਂ ਹਮਲਾ ਕਰਿਆ, ਮੈਂ ਉਹਦੇ ਕੁਛ ਨਹੀਂ ਜੀ ਮਾਰਿਆ ਹੈ। ਉਹਦੇ ਜਿਹੜਾ ਖੂਨ ਲੱਗਿਆ ਕੱਪੜਾ ਮੇਰਾ ਲੱਗਿਆ ਵਾ ਜੀ, ਜੇ ਤੁਸੀਂ ਉਹਨੂੰ ਟੈਸਟ ਕਰਵਾ ਸਕਦੇ ਹੋ।
ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿਸ ਦੇ ਤੁਹਾਡੇ ਹੱਥ ਦੇ ਵਿੱਚ ਕੁਝ ਚਾਕੂ ਨੂੰ ਹਥਿਆਰ ਨਜ਼ਰ ਆ ਰਿਹਾ ਜੀ।
ਉਹ ਤਾਂ ਉਹਦੇ ਵਿੱਚ ਤੁਸੀਂ ਧਿਆਨ ਨਾਲ ਵੀਡੀਓ ਦੇਖਿਓ, ਉਹਦੇ ਵਿੱਚ ਪਹਿਲਾਂ ਇਹਨਾਂ ਨੇ ਵਾਰ ਕਰਿਆ, ਉਹਦੇ ਬਾਅਦ ਚ ਅਸੀਂ ਕੱਢੀ ਆ। ਹੁਣ ਆਪਣੇ ਹਥਿਆਰ ਰੱਖੇ ਹੋਏ ਜੀ ਕੋਲ, ਕਿਸੇ ਕਾਰਨ ਕਰਕੇ ਰੱਖੇ ਹੋਏ ਆ।
ਜੀ।
ਇਹਨਾਂ ਨੇ ਪਹਿਲਾਂ ਸਾਡੇ ਤੇ ਹਮਲਾ ਕਰਿਆ, ਉਹਦੇ ਬਾਅਦ ਚ ਅਸੀਂ ਕੱਢੇ ਆ।
ਇਹ ਹਥਿਆਰ ਸੀ ਤੁਹਾਡੇ ਕੋਲ ਸ਼ਸਤਰ ਸੀ ਜਾਂ ਕੋਈ ਹੋਰ ਸੀ ਜੀ?
ਇਹ ਉਹ ਬੜਾ ਸਸਤਾ ਤਾ ਜੀ।
ਜੀ।
ਹਾਂਜੀ ਹਾਂਜੀ, ਉਹ ਇਹਨੇ ਮਾਰਿਆ ਨਹੀਂ ਜੀ ਅਸੀਂ। ਜਿਹੜਾ ਖੂਨ ਲੱਗਿਆ ਵੀ ਉਹਨਾਂ ਕੱਪੜਿਆਂ ਦੇ, ਉਸ ਮੇਰਾ ਆਪਣਾ, ਮੈਂ ਉਹਨੂੰ ਰੋਕਿਆ ਤਾਂ ਉਹ ਤਾਂ ਲੱਗਿਆ ਵਾ ਜੀ ਉਹ।
ਕੰਪਨੀ ਦੇ ਕੋਈ ਅਫਸਰ ਮੌਜੂਦ ਨਹੀਂ ਸੀ ਉੱਥੇ?
ਨਾ ਹੈਗੇ ਤੇ ਜੀ ਸੀਨੀਅਰ ਅਫਸਰ ਦੇ ਜੀ।
ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ?
ਉਹ ਉਹਨਾਂ ਨੇ ਇਹਨਾਂ ਨੇ ਕਰੀ ਹੋਣੀ ਜੀ ਇਹ।
ਕਿਹੜੇ ਅਫਸਰ ਸੀ ਉੱਥੇ ਜੀ?
ਉੱਥੇ ਜੀ ਆਪਣੇ ਫੀਲਡ ਅਫਸਰ ਜਿਹੜੇ ਉੱਥੇ ਕੰਮ ਕਰਾਉਂਦੇ ਜੀ।
ਜੀ।
ਹਾਂਜੀ ਹਾਂਜੀ ਹਾਂਜੀ, ਉਹ ਮੌਜੂਦ ਸੀ ਜੀ।
ਉਹ ਮੌਜੂਦ ਸੀ?
ਹਾਂਜੀ ਹਾਂਜੀ, ਉਹਨਾਂ ਨਾਲ ਗੱਲ ਨਹੀਂ ਜੀ ਕਰੀ ਇਹਨਾਂ ਨੇ।
ਕਿਵੇਂ ਦੇਖਦੇ ਹੋ ਸਾਰੀ ਘਟਨਾ ਨੂੰ ਜੀ?
ਮੈਂ ਤਾਂ ਜੀ ਹੁਣ ਕੰਪਨੀ ਦਾ ਬੰਦਾ ਹਾਂ ਜੀ, ਕੰਮ ਕਰ ਜੌਬ ਕਰਦਾ ਜੀ, ਮੈਂ ਤਾਂ ਹੁਣ ਆਪਣਾ ਫਰਜ਼ ਨਿਭਾਉਣੀ ਦਾ ਜੀ। ਹੁਣ ਇਹਦੇ ਬੰਦੇ ਨੂੰ ਮੈਂ ਕਿਹਾ ਵੀ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਇਹਨੇ ਗੱਲ ਨਹੀਂ ਕਰੀ, ਇਹਨੇ ਬੁਰਜੀਆਂ ਤੋੜੀਆਂ ਜੀ ਆ ਕੇ। ਫਿਰ ਝੂਠ ਬੋਲਦੇ ਆ ਵੀ ਅਸੀਂ ਹਮਲਾ ਕਰਿਆ, ਅਸੀਂ ਕੋਈ ਹਮਲਾ ਨਹੀਂ ਕਰਿਆ ਉਹਨਾਂ ਤੇ। ਹਾਂਜੀ, ਬਾਕੀ ਇਹ ਕਹਿੰਦੇ ਆ ਵੀ ਅਸੀਂ ਗੇੜਾ ਮਾਰਨ ਆਏ ਤੇ ਖੇਤ 'ਚ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਇਹ ਬੁਰਜੀਆਂ ਤੋੜ ਰਹੇ ਸੀ, ਨਾਲ ਲੇਡੀਜ਼ ਵੀ ਤੀ ਜਿਹਨਾਂ ਨਾਲ ਪੰਜ ਛੇ ਬੰਦੇ ਹੋਰ ਤੇ ਜੀ।
ਜੀ। ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਦਾ ਮੈਂ ਕਹਿੰਦਾ ਵੀ ਹੁਣ ਕੰਪਨੀ ਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਆਪਾਂ ਤਾਂ ਹੁਣ ਪੈਸੇ ਮਿਲੇ ਵੀ ਇਹਨਾਂ ਨੂੰ, ਇਹਨਾਂ ਨੇ ਭਾਈਆਂ ਨੇ ਲਏ ਵੀ, ਰਜਿਸਟਰੀ ਹੋਈ ਵੀ, ਸਭ ਕੁਝ ਹੋਇਆ ਵਾ ਜੀ।
ਉਹਦਾ ਕਹਿੰਦੇ ਇੱਕ ਤਾਂ ਕੋਰਟ ਕੇਸ ਵੀ ਚੱਲ ਰਿਹਾ ਵੀ ਇਹਨਾਂ ਦੀ
ਨਾ ਜੀ, ਉਹਦਾ ਸਟੇ ਤਾਂ ਹੁਣ ਸਾਂਝੇ ਮੁਸ਼ਤਰਕੇ ਵਿੱਚ ਸਟੇ ਲੱਗ ਜਾਂਦੀ ਹੈ ਜੀ।
ਜੀ।
ਹਾਂਜੀ, ਜਿਹੜੇ ਦੂਏ ਭਾਈ ਹੈ ਜੀ, ਇਹਨਾਂ ਨੇ ਜਿਨ੍ਹਾਂ ਨੇ ਵੇਚੀ ਹੈ, ਉਹਨਾਂ ਦੇ ਪੱਖ ਲਓ ਜੀ, ਰਜਿਸਟਰੀਆਂ ਹੋਈਆਂ ਵੇ ਜੀ, ਪੈਸੇ ਦੇ ਵੇ, ਕਲੀਅਰ ਕਰੇ ਵੇ।
ਇਹਨਾਂ ਦੀ ਕਿੰਨੀ ਜ਼ਮੀਨ ਉੱਥੇ ਬੋਲ ਰਹੀ ਹੈ?
ਇਹਨਾਂ ਦੇ ਉੱਥੇ ਕੋਈ ਨਹੀਂ ਜਾਏਗਾ, 1.5 ਕਿੱਲਾ ਹੋਰ ਪਾਸੇ ਹੈ ਜੀ ਕਿਤੇ। ਹਾਂਜੀ, ਉੱਥੇ ਇਹਦਾ ਕੋਈ ਨਹੀਂ ਹੈਗਾ, ਇਹਦੇ ਭਾਈਆਂ ਦੀ ਜ਼ਮੀਨ ਸੀ ਸਾਂਝੇ ਮੁਸ਼ਤਰਕੇ ਵਿੱਚ ਜੀ।
ਜਿੱਥੇ ਲੜਾਈ ਹੋਈ ਆ ਉੱਥੇ ਕੋਈ ਨਹੀਂ।
ਇਹ ਵਿੱਚ ਟੰਗ ਅੜਾ ਰਹੇ ਵਿੱਚ ਵੀ ਸਾਨੂੰ ਪੈਸੇ ਹੁਣ ਬਣ ਜੂਗੇ ਜੀ।
ਮੈਮ, ਪਿਛਲੇ ਦਿਨ ਇੱਕ ਲੜਾਈ ਝਗੜੇ ਦਾ ਕੇਸ ਸਾਹਮਣੇ ਆਇਆ ਜੀ ਮੀਆਂਪੁਰ ਦਾ, ਕੀ ਅਪਡੇਟ ਨੇ ਅੱਜ ਦੇ ਜੀ?
ਪੇਸ਼ੈਂਟ ਦਾਖਲ ਹੈ ਜੀ ਇੱਥੇ, ਪਰਚਾ ਹੋਇਆ ਹੋਇਆ ਉਹਦਾ।
ਕਿੰਨੀਆਂ ਕੁ ਸੱਟਾਂ ਨੇ ਦੋਨਾਂ ਦੇ ਜੀ?
ਹੈਗੀਆਂ ਨੇ ਜੀ।
ਦੋਨਾਂ ਦੇ ਲੱਗੀਆਂ ਜੀ?
ਹਾਂਜੀ।
ਤੇ ਪੁਲਿਸ ਨੂੰ ਇਨਫੋਰਮ ਕਰਤਾ ਉਹਦਾ ਜੀ?
ਹਾਂਜੀ, ਉਹ ਤਾਂ ਫਿਰ ਰੈਗੂਲਰ ਸਾਡੀ ਇਹੀ ਪ੍ਰੋਟੋਕਾਲ ਹੁੰਦੀ ਹੈ ਵੀ ਅਸੀਂ ਟਾਈਮ ਸਿਰ ਪੀਆਈ ਭੇਜ ਦਿੰਦੇ ਹਾਂ, ਪਰਚੇ ਹੋ ਜਾਂਦੇ ਆ, ਮਰੀਜ਼ ਦਾਖਲ ਹੋ ਜਾਂਦਾ ਹੈ।
ਮੈਮ, ਕਿੰਨੇ ਮਾਈਨਰ ਆ ਜਾਂ ਕੁਝ ਮੇਜਰ ਸੱਟ ਵੀ ਲੱਗੀ ਇਹਨਾਂ ਦੇ ਜੀ?
ਹਾਲੇ ਤਾਂ ਜੀ ਅੰਡਰ ਆਬਜ਼ਰਵੇਸ਼ਨ ਹੈ, ਹਾਂ, ਦਾਖਲ ਹੈ।
ਸਰ, ਇੱਕ ਮਾਮਲਾ ਆਇਆ ਸੀ ਪਿੰਡ ਮੀਆਂਪੁਰ ਤੋਂ ਤੁਹਾਡੇ ਕੋਲ, ਤੇ ਉਸ ਮਾਮਲੇ 'ਚ ਕੀ ਕੀਤਾ ਜਾ ਰਿਹਾ? ਸੱਜਣ ਸਿੰਘ ਨੂੰ ਇਲਜ਼ਾਮ ਲਾਏ ਜਾ ਰਹੇ ਨੇ ਕਿ ਮੇਰੀ ਕੁੱਟਮਾਰ ਕੀਤੀ ਗਈ ਹੈ ਤੇ ਕਾਫੀ ਗਾਲੀ ਗਲੋਚ ਕੀਤੀ ਗਈ ਹੈ ਦੂਜੀ ਧਿਰ ਵੱਲੋਂ।
ਨਹੀਂ ਨਹੀਂ, ਕੋਈ ਗਾਲੀ ਗਲੋਚ ਨਹੀਂ, ਦੋਨੋਂ ਧਿਰਾਂ ਆਪਸ ਵਿੱਚ ਬਹਿਸਦੀਆਂ ਸੀ।
ਹਾਂਜੀ।
ਤੇ ਕੰਪਨੀ ਨੇ 2-2.5 ਸਾਲ ਪਹਿਲੇ ਜ਼ਮੀਨ ਇਹਨਾਂ ਤੋਂ ਮਸਤਰਕਾ ਕੇ ਖਰੀਦੀ ਸੀ।
ਹਾਂਜੀ।
ਤੇ ਸੱਜਣ ਸਿੰਘ ਉਹਨਾਂ ਨੇ ਆਪਣਾ ਹਿੱਸਾ ਪਹਿਲੇ ਦੂਜੇ ਪਾਸੇ ਲਿਆ ਵਾ।
ਹਾਂਜੀ।
ਮਸਤਰਕਾ ਖਾਤਾ ਕੰਪਨੀ ਨੇ ਪੈਸੇ ਲੈ ਕੇ ਤੇ ਕਬਜ਼ਾ ਵਾਰਸਾਂ ਨੇ ਦੇ ਦਿੱਤਾ ਉਹਨੂੰ।
ਹਾਂਜੀ।
ਤੇ ਸੱਜਣ ਸਿੰਘ ਨੂੰ ਜਾ ਕੇ ਰੌਲਾ ਪਾ ਰਹੇ ਸੀ ਤੇ ਦੋਨੋਂ ਧਿਰਾਂ ਦਾਖਲ ਨੇ, ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਾਂਜੀ। ਹੂੰ। ਇਹ ਕ੍ਰਾਸ ਪਰਚੇ ਹੋਏ ਦੋਨਾਂ ਦੇ ਖਿਲਾਫ ਜਾਂ ਕਿਸ ਤਰ੍ਹਾਂ?
ਕ੍ਰੋਸ ਹੀ ਹੋਊਗੀ।
ਕ੍ਰਾਸ ਹੀ ਹੋ ਰਹੇ। ਅੱਛਾ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਨਿਹੰਗ ਸਿੰਘ ਜਿਹੜੇ ਗਾਲੀ ਗਲੋਚ ਕਰਦੇ ਨਜ਼ਰ ਆ ਰਹੇ ਨੇ, ਕੁਝ ਕਿਰਪਾਨਾਂ ਕੱਢਦੇ, ਉਹਦਾ ਕੀ ਮਾਮਲਾ ਹੈ?
ਕਿਰਪਾਨਾਂ ਨਹੀਂ, ਇਹਨਾਂ ਨੇ ਕੋਈ ਨਕੀਲੀ ਚੀਜ਼ ਉਹਦੇ ਮਾਰੀ, ਉਹਨੇ ਫਿਰ ਗਾਤਰਾ ਕੱਢਣ ਲੱਗਿਆ ਸੀ, ਉਹਦੇ ਹੱਥ ਦੇ ਖੂਨਖਾਨੇ ਤੇ ਕਮੀਜ਼ ਤੇ ਲੱਗਿਆ ਸੀ।
ਹਾਂਜੀ। ਹਾਂਜੀ।
ਦੋਨੋਂ ਤਰ੍ਹਾਂ ਦਾਖਲ ਨੇ, ਜੋ ਵੀ ਕਾਨੂੰਨ।
ਰਿਪੋਰਟ ਆ ਗਈ ਨਾ? ਐਮਆਰ ਰਿਪੋਰਟ ਸਵੇਰੇ ਰਿਪੋਰਟ ਆ ਜਾਏਗੀ।
ਨਹੀਂ ਨਹੀਂ, ਸਵੇਰੇ ਆ ਜਾਊਗੀ ਰਿਪੋਰਟ। ਹਾਂਜੀ ਹਾਂਜੀ ਹਾਂਜੀ।
ਦੋਨੇ ਧਿਰਾਂ ਦੇ ਖਿਲਾਫ ਕਾਰਵਾਈ ਕੀਤੀ।